ਜਦੋਂ ਪਤਾ ਲੱਗਿਆ ਕਿ ਕੁਝ ਰਾਜਨੀਤਿਕ ਆਗੂਆਂ ਨੇ ਫੈਸਲਾ ਕਰ ਲਿਆ ਅਤੇ ਇਸ ਜ਼ਮੀਨ ਦੇ ਟੋਟੇ ਦੇ ਦੋ ਹਿੱਸੇ ਕਰਨੇ ਹੈ, ਇਹਦਾ ਦੁਫਾੜ ਕਰਨਾ ਹੈ, ਤਾਂ ਦੁਫਾੜ ਕਰਨ ਦੇ ਲਈ ਇਹਨਾਂ ਨੂੰ ਜ਼ਮੀਨ ਲੱਭੀ ਹੈ ਜੀ ਪੰਜਾਬ ਦੀ। ਪੰਜਾਬ ਨੂੰ ਵਿਚਾਲਿਓਂ ਪਾੜਿਆ ਹੈ। ਅੱਧਾ ਪੰਜਾਬ ਪਾਕਿਸਤਾਨ ਹੋ ਗਿਆ, ਅੱਧਾ ਪੰਜਾਬ ਭਾਰਤ ਦਾ ਹਿੱਸਾ ਹੋ ਗਿਆ। ਪੂਰੇ ਦੇ ਪੂਰੇ ਪੰਜਾਬ ਨੂੰ ਦੋ ਹਿੱਸੇ 'ਚ ਕਰਕੇ ਅੱਧਾ ਪੰਜਾਬ ਇੱਕ ਪੂਰਾ ਦੇਸ਼ ਬਣ ਗਿਆ ਅਤੇ ਇੱਧਰਲਾ ਇੱਕ ਪੰਜਾਬ ਜਿਹੜਾ ਹੈ, ਉਹ ਇੱਕ ਸੂਬਾ ਵੀ ਨਾ ਬਣਿਆ। 47 ਤੋਂ ਬਾਅਦ ਪੰਜਾਬ ਨਾਮ ਦਾ ਕੋਈ ਸੂਬਾ ਬਣਾਇਆ ਹੀ ਨਹੀਂ ਅਗਲਿਆਂ ਨੇ।